ਜਾਂਦੇ ਆ ਪੁੱਤ।
ਆ ਕੀ ਮਾਂ, ਤੇਰਾ ਨਾਂ ਕੀ ਆ ਮਾਂ?
ਸੁਖਜੀਤ।
ਸੁਖਜੀਤ।
ਹਾਂ।
ਤੇ ਆ ਮਾਂ ਦਾ ਨਾਂ ਸੁਖਜੀਤ ਆ, ਪਿੰਡ ਗੱਦਾ ਡੋਬ। ਤੇ ਤੇਰੀ ਉਮਰ ਛੋਟੀ ਕਹਿ ਦਿੰਦੇ ਆ, ਨਾ ਤੇਰੇ ਤੋਂ ਖੜਾ ਜਾਂਦਾ, ਨਾ ਤੇਰੇ ਤੋਂ ਤੁਰਿਆ ਜਾਂਦਾ। ਤੇ
ਨਾ ਮੈਂ ਧੱਕੇ ਖਾਦੇ ਜਾਂਦੇ ਜੇ, ਮੈਂ ਕਿੱਥੇ ਜਾਵਾਂ?
ਆ ਬਾਈ ਜੀ, ਇਹਦਾ ਨਹੀਂ ਕੱਲਾ, ਸਾਰੇ ਪੰਜਾਬ ਦੇ ਵਿੱਚ ਹੀ ਹਾਲ ਇਹੀ ਆ। ਮੈਂ ਬੇਨਤੀ ਕਰਦਾ ਜੀ ਇੱਥੇ ਪੰਜਾਬ ਸਰਕਾਰ ਨੂੰ, ਵਿਧਾਨ ਸਭਾ ਦੇ ਸਪੀਕਰ ਸਾਹਿਬਾਨ ਨੂੰ ਬੇਨਤੀ ਮੇਰੀ ਇਹ ਆ ਕਿ ਜਿਹੜਾ ਕਹਿ ਲਓ ਵੀ ਆ, ਓ ਹੈਲੋ, ਓ ਯਾਰ ਕਿੱਥੇ ਖੜਾ ਤੂੰ? ਤੇ ਰੈਡੀ ਰਹਿ ਮਾੜਾ ਜਿਹਾ। ਆ ਜਿਹੜੀਆਂ ਮਾਵਾਂ, ਕਈ ਸਾਡੇ ਬਜ਼ੁਰਗ ਹੋਣਗੇ ਔਰ ਉਹਨਾਂ ਦੀ ਉਮਰ ਛੋਟੀ ਵੇਖ ਕੇ ਪੈਨਸ਼ਨ ਨਾ ਲਾਈ ਜਾਵੇ, ਉਹਨਾਂ ਦੀ ਹਾਲਤ ਵੇਖ ਕੇ ਪੈਨਸ਼ਨ ਲਾਈ ਜਾਵੇ। ਜੇਕਰ 5 ਸਾਲਾਂ ਦਾ ਐਮਐਲਏ ਰਹਿਣ ਤੋਂ ਬਾਅਦ 84-85 ਹਜ਼ਾਰ ਰੁਪਈਆ ਪੈਨਸ਼ਨ ਲੈ ਸਕਦਾ, ਤੇ ਇਹਨਾਂ ਗਰੀਬਾਂ ਨੂੰ ਜੇ ਤੁਹਾਡੀਆਂ ਪੈਨਸ਼ਨਾਂ ਦੇ ਨਾਲ ਭਾਰ ਨਹੀਂ ਪੈਂਦਾ। ਹੁਣ 92 ਐਮਐਲਏ ਆ ਝਾੜੂ ਵਾਲਿਆਂ ਦੇ, ਜਦੋਂ 2027 ਚ ਹਾਰ ਗਏ, ਉਦੋਂ 92 ਲੱਖ ਰੁਪਈਆ ਇਹਨਾਂ ਪੰਜਾਬ ਦੇ ਲੋਕਾਂ ਨੇ ਪੈਨਸ਼ਨ ਕੱਢ ਕੇ ਦੇਣੀ ਆ। ਆ ਮਾਂ ਰੋਂਦੀ ਪਈ ਸੀ, ਕਹਿੰਦੀ ਪੁੱਤ ਮੇਰੀ ਗੱਲ ਸੁਣ ਲਾ। ਇਹ ਮਾਂ ਦਾ ਜਿਹੜਾ ਕਹਿ ਲਓ ਭਾਈ, ਇਸ ਉਮਰ ਦੀਆਂ ਔਰਤਾਂ ਜਿਹੜੀਆਂ ਜਾਂ ਸਾਡੇ ਬਜ਼ੁਰਗ ਆ ਜਾਂ ਕਹੋ ਕੋਈ ਨਿੱਕੀ ਉਮਰ ਦਾ, ਉਹਨਾਂ ਦੀ ਬਾਈ ਜਿਹੜੀ ਪੈਨਸ਼ਨ ਆ ਉਹ ਲਗਭਗ ਚਾਹੇ ਕੋਈ ਵੀ ਆ, ਲਗਭਗ ਇਹ ਮਹਿੰਗਾਈ ਦੇ ਵਿੱਚ 5000 ਰੁਪਈਆ ਪੈਨਸ਼ਨ ਚਾਹੀਦੀ ਆ, ਜਾਂ ਮਹਿੰਗਾਈ ਘਟਾ ਦਿਓ, ਫਿਰ 2500 ਰੁਪਈਆ ਪੈਨਸ਼ਨ ਜਿਹੜੀ ਉਹ ਕਰਕੇ ਦਿਓ। ਤੇ ਆਹ ਲੋਕਾਂ ਦੀ ਹਾਲਤ ਵੇਖ ਕੇ ਪੈਨਸ਼ਨ ਲਾਓ, ਨਾ ਕਿ ਉਹਨਾਂ ਦੀ ਉਮਰਾਂ ਵੇਖ ਕੇ। ਅੱਜ ਕੱਲ੍ਹ ਤਾਂ 18-18 ਸਾਲ ਦੇ, 19-19 ਸਾਲ ਦਿਆਂ ਦੀਆਂ ਮੌਤਾਂ ਹੋ ਰਹੀਆਂ, ਤੇ ਆਹ ਉਮਰਾਂ ਦੇ ਵਿੱਚ ਤਾਂ ਕੋਈ ਵਿਰਲਾ ਵਾਹਿਗੁਰੂ ਬਚਾਉਂਦਾ। ਤੇ ਇਹ ਤੁਸੀਂ ਮੇਰੀ ਬੇਨਤੀ ਹੱਥ ਜੋੜ ਕੇ ਕਿ ਤੁਸੀਂ ਇਹ ਜਿਹੜਾ ਕਹਿ ਲਓ ਕਿ ਆ ਮਾਂ ਦੀ ਜਿਹੜੀ ਗੱਲ ਆ ਉਹ ਭਾਈ ਸੁਣੋ, ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਭਗਵੰਤ ਮਾਨ ਤੱਕ ਪਹੁੰਚਾਓ। ਮਾਂ ਤੂੰ ਵੀ ਕਹਿ ਦੇ ਕਿ ਭਾਈ ਆ ਜਿਹੜੀ ਉਮਰ, ਜਿਹੜੀ ਪੈਨਸ਼ਨ ਆ, ਉਹ ਉਮਰ ਵੇਖ ਕੇ ਨਹੀਂ, ਹਾਲਤ ਵੇਖ ਕੇ।
ਹਾਲਤ ਵੇਖ ਕੇ ਲਾ ਦੇਣ ਪੁੱਤ, ਮੈਥੋਂ ਤੁਰਿਆ ਫਿਰਿਆ ਨਹੀਂ
ਤੁਰਿਆ ਫਿਰਿਆ ਨਹੀਂ ਜਾਂਦਾ। ਤੇ ਆ ਭਾਈ
ਮੈਂ ਕਿੱਧਰ ਜਾਵਾਂ, ਕਿੱਥੋਂ ਆਧਾਰ ਕਾਰਡ ਨਵਾਂ, ਨਵਾਂ ਵੀ ਨਹੀਂ ਬਣਾਉਂਦੇ। 25-25 ਹਜ਼ਾਰ ਰੁਪਈਆ ਮੰਗਦੇ, ਮੈਂ ਕਿੱਥੋਂ ਦੇਵਾਂ? ਆਂਹਦੇ ਤੇ ਫੇਰ ਬਣਾਵਾਂਗੇ ਨਵਾਂ।
ਆ ਬਾਈ ਜੀ, ਆ ਚੈੱਕ ਕਰ ਲਓ ਤੁਸੀਂ।
ਹੁਣ ਲੱਤਰ ਚਾਚੇ ਦੇ ਕਿੰਨੀ ਔਲਾਦ ਪੈਰ ਤੇ ਸੱਟ ਵੱਜੀ ਨੂੰ 2 ਸਾਲ, 4 ਲੱਖ ਰੁਪਏ ਲੱਗੇ ਤੇ ਪੈਨਸ਼ਨ ਉਹਦੀ ਵੀ ਨਹੀਂ ਬਚੀ।
ਹਾਂ, ਉਹੀ ਗੱਲ ਆ ਮਾਂ, ਇਹ ਉਮਰ ਵੇਖ ਕੇ ਨਹੀਂ ਪੈਨਸ਼ਨ, ਇਹ ਜਿਹੜੀ ਹਾਲਾਤ ਵੇਖ ਕੇ, ਬੰਦੇ ਦੀ ਹਾਲਤ ਵੇਖ ਕੇ ਪੈਨਸ਼ਨ ਹੋਣੀ ਚਾਹੀਦੀ ਹੈ। ਗੱਲ ਨਾਲ ਤੁਸੀਂ ਸਹਿਮਤ ਹੋ? ਤੇ ਆ ਭਾਈ ਸਾਹਿਬ, ਆ ਜਿਹੜਾ ਕਹਿ ਲਓ ਪੰਜਾਬ ਦੇ ਲੋਕਾਂ ਦਾ ਵਾਸਤਾ, ਇਹ ਤੁਸੀਂ ਹੱਲ ਕਰੋ ਜੀ।
ਨਹੀਂ ਤਾਂ ਰੋਗ ਵੇਖ ਕੇ ਪੈਨਸ਼ਨ ਵਧਾਉਣਾ।
ਰੋਗ ਵੇਖ ਕੇ, ਉਹੀ ਹਾਲਤ ਵੇਖ ਕੇ, ਹਾਲਤ ਵੇਖ ਕੇ ਪੈਨਸ਼ਨ ਜਿਹੜੀ, ਉਹ ਹਾਲਤ ਵੇਖ ਕੇ।
ਕਦੋਂ ਦਾ ਪੁੱਤ ਆਧਾਰ ਕਾਰਡ ਬਣਿਆ, ਬਹਾਨਾ ਬਣਾ।